ਮੈਂ ਇੱਕ ਬੇਨਤੀ ਹੋਰ ਵੀ ਕਰਦੀ ਹਾਂ, ਕਿਉਂਕਿ ਇਹ ਸਾਰੀ ਤਾਕਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ, ਜਿਨ੍ਹਾਂ ਨੇ Akali Dal ਨੂੰ ਘੇਰਾ ਕਿਸ ਕਰਕੇ ਪਾਇਆ ਹੈ? ਅੱਜ ਭਾਵੇਂ ਇਹ ਬਾਗੀ ਜਿਹੜੇ Badal ਸਾਹਿਬ ਨੂੰ, ਸੁਖਬੀਰ ਜੀ ਨੂੰ, ਸਾਡੀ ਪਾਰਟੀ ਨੂੰ ਛੱਡ ਕੇ ਗਏ ਨੇ, ਇਹਨਾਂ ਦਾ ਸੁਖਬੀਰ ਜੀ ਨਾਲ ਰੌਲਾ ਕੀ ਸੀ? ਰੌਲਾ ਇਹੀ ਸੀ ਨਾ, ਭਾਜਪਾ ਦੇ ਨਾਲ ਸਮਝੌਤਾ ਕਰੋ। ਜਿਹੜੀ ਭਾਜਪਾ ਕਹਿੰਦੀ ਸੀ ਕਿ ਤੁਸੀਂ ਬੰਦੀ ਸਿੱਖਾਂ ਦੀ ਗੱਲ ਨਹੀਂ ਕਰਨੀ, ਤੁਸੀਂ ਕਿਸਾਨਾਂ ਦੀ ਗੱਲ ਨਹੀਂ ਕਰਨੀ, ਅਸੀਂ ਤੁਹਾਡਾ ਪਾਣੀ ਦੂਜੇ ਸੂਬਿਆਂ ਨੂੰ ਦੇਵਾਂਗੇ, ਤੁਸੀਂ ਉਹਦਾ ਵਿਰੋਧ ਨਹੀਂ ਕਰਨਾ, ਤੁਹਾਡੇ ਧਾਰਮਿਕ ਸਥਾਨਾਂ 'ਚ ਅਸੀਂ ਕਬਜ਼ੇ ਕਰੇ, ਤੁਸੀਂ ਉਹਦਾ ਵਿਰੋਧ ਨਹੀਂ ਕਰਨਾ। ਤੇ ਸੁਖਬੀਰ ਜੀ ਕਹਿੰਦੇ ਮੈਂ ਤਾਂ ਪੰਥ ਦਾ ਆਗੂ ਹਾਂ, ਖੇਤਰੀ ਪਾਰਟੀ ਦਾ ਆਗੂ, ਮੈਂ ਆਪਣੇ ਲੋਕਾਂ ਨਾਲ ਕਿਵੇਂ ਧੋਖਾ ਕਰਦਾ? ਇਹਨਾਂ ਦਾ ਰੌਲਾ ਆਹੀ ਸੀ, ਜਿਵੇਂ ਕਹਿੰਦੇ ਉਸ ਤਰ੍ਹਾਂ ਕਰੋ ਤਾਂ ਕਿ ਸਾਡੀ ਸੀਟ ਨਿਕਲੇ ਤਾਂ ਅਸੀਂ ਮੰਤਰੀ ਬਣੀਏ। ਇਹਨਾਂ ਦੇ ਆਖੇ ਲੱਗ ਜਾਂਦੇ ਤਾਂ ਅੱਜ ਮੈਂ ਵੀ ਮੰਤਰੀ ਬਣੀ ਬੈਠੀ ਹੂੰ। ਲੇਕਿਨ ਆਪਣਿਆਂ ਦੇ ਨਾਲ ਧੋਖਾ ਸਾਡੇ ਬਾਪੂ ਨੇ ਨਹੀਂ ਸਿਖਾਇਆ। Badal ਸਾਹਿਬ ਨੂੰ ਵੀ ਇੰਦਰਾ ਗਾਂਧੀ ਇਹੋ ਜਿਹੀ ਲਾਲਚਾ ਦਿੰਦੀ ਸੀ, ਲੇਕਿਨ ਬਾਪੂ Badal ਨੇ 16 ਸਾਲ ਕੈਦਾਂ ਕੱਟੀਆਂ। ਤੁਹਾਡੇ ਵੱਡੇ ਵਡੇਰੇ ਨੇ ਵੀ ਕੈਦਾਂ ਕੱਟੀਆਂ ਹੋਣਗੀਆਂ ਉਹਨਾਂ ਦੇ ਨਾਲ। ਆਪਣਿਆਂ ਦੇ ਨਾਲ ਧੋਖਾ ਤੇ ਸਮਝੌਤਾ ਇਹ ਸਾਡੇ ਖੂਨ 'ਚ ਨਹੀਂ ਹੈਗਾ, ਆਪਣਿਆਂ ਦੇ ਖਿਲਾਫ। ਸੋ ਇਸ ਕਰਕੇ ਅੱਜ ਅੱਡ ਹੋਏ ਨੇ ਵੀ ਸੁਖਬੀਰ ਜੀ ਨੂੰ ਹਟਾਈਏ ਤਾਂ ਕਿ ਪੂਰਾ ਭਾਜਪਾ ਦਾ ਕਬਜ਼ਾ ਹੋ ਜਾਏ। ਫਿਰ ਜਿਵੇਂ ਧਾਰਮਿਕ ਸਥਾਨਾਂ 'ਚ ਕਬਜ਼ਾ ਕੀਤਾ, ਇੱਥੇ ਵੀ ਕਰੀਏ, ਇਹਨਾਂ ਦੀ ਮਰਿਆਦਾ ਮਾਰੀਏ, ਇਹਨਾਂ ਦੇ ਕਿਸਾਨਾਂ ਨੂੰ ਕੁੱਟੀਏ, ਇਹਨਾਂ ਦਾ ਪਾਣੀ ਹਰਿਆਣੇ ਨੂੰ ਦਈਏ ਤੇ ਇਹਨਾਂ ਦੇ ਲੜਨ ਲਾਇਕ ਕੋਈ ਬੰਦਾ ਹੀ ਨਾ ਰਹੀਏ, ਕੋਈ ਪਾਰਟੀ ਨਾ ਰਹੇ। ਜਿਹਦੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ, ਆਪਾਂ ਦੇਖ ਰਹੇ ਹਾਂ ਕਦੇ ਵਿਧਾਨ ਸਭਾ ਤੋਂ ਸਾਡਾ ਐਮਐਲਏ ਪੱਟ ਕੇ ਲੈ ਜਾਂਦੇ ਨੇ, ਕਦੇ ਸਾਡਾ ਗਿੱਦੜਬਾਹੇ ਤੋਂ ਹਲਕਾ ਇੰਚਾਰਜ ਪੱਟ ਕੇ ਲੈ ਜਾਂਦੇ। ਕੋਈ ਗੱਲ ਨਹੀਂ, Akali Dal ਇੱਕ ਸਮੁੰਦਰ ਹੈਗਾ, ਸਮੁੰਦਰ। ਤੁਹਾਡੇ ਵਰਗੇ ਪਿੰਡ ਪਿੰਡ 'ਚ ਬੈਠੇ ਹੋਏ ਨੇ, ਕਿੱਥੇ Akali Dal ਨੂੰ ਖਤਮ ਕਰ ਲੈਣਗੇ? 104 ਸਾਲ ਤੋਂ ਖਤਮ ਨਹੀਂ ਕਰ ਸਕੇ, ਬਥੇਰੀ ਜ਼ੋਰ ਲਾਇਆ ਹੈਗਾ, ਕਈ ਸੌ ਸਾਲ ਇੱਕ ਪਾਰਟੀ ਕਿੱਥੇ ਨਹੀਂ ਜਾਂਦੀ। ਇਸ ਤਕੜੀ ਦਾ ਰਾਖਾ ਆਪ ਵਾਹਿਗੁਰੂ ਹੈਗਾ। ਕੋਈ ਗੱਲ ਨਹੀਂ, ਜੇ ਦੋ ਪੱਟ ਲਏ, ਚਾਰ ਬਾਈ ਇਲੈਕਸ਼ਨ ਆ ਗਈਆਂ, ਜੇ ਮੇਰੀ ਇਲੈਕਸ਼ਨ ਤੁਸੀਂ ਹਨੇਰੀ ਦਾ ਮੂੰਹ ਮੋੜ ਸਕਦੇ ਹੋ ਤਾਂ ਇਹਨਾਂ 'ਚ ਨਹੀਂ ਮੋੜ ਸਕਦੇ? ਇਕੱਠੇ ਹੋ ਜਾਓ। ਗਿੱਦੜਬਾਹੇ 'ਚ ਤੁਹਾਡੀ ਕਿੰਨੀਆਂ ਰਿਸ਼ਤੇਦਾਰੀਆਂ ਹੋਣਗੀਆਂ, ਬਰਨਾਲੇ 'ਚ ਵੀ ਹੋਣਗੀਆਂ, ਫਿਰ ਚੱਕੋ ਗੱਡੀ ਤੇ ਪਹੁੰਚੋ ਰਿਸ਼ਤੇਦਾਰਾਂ ਦੇ ਕੋਲ, ਲਾ ਦੋ ਡੇਰਾ, ਉੱਥੇ ਬਹਿ ਜਾਓ। ਪਿੰਡ ਦੇ ਦੋ ਚਾਰ ਦੋ ਚਾਰ ਬੰਦੇ ਕਰ ਕਰਕੇ ਤੋੜ ਕੇ ਲਾਓ, ਇਹਨਾਂ ਨੂੰ ਜਵਾਬ ਦਈਏ। ਤੁਸੀਂ ਸੋਚਦੇ Akali Dal ਨੂੰ ਦਬਾ ਲਓਗੇ? ਤੇ ਦੁੱਖ ਇਸ ਗੱਲ ਦਾ ਕਿ ਠੱਗੀ ਵੀ ਮਾਰ ਰਹੇ ਹੋ, ਸੂਬੇ ਨੂੰ ਕਰਜ਼ਾਈ ਵੀ ਕਰ ਰਹੇ ਹੋ, ਲੋਕਾਂ ਦੀ ਸਹੂਲਤਾਂ ਵੀ ਬੰਦ ਕਰ ਰਹੇ ਹੋ। ਤੇ ਅੱਜ ਕੱਲ ਤੁਸੀਂ ਦੇਖਿਆ, ਕੱਲ ਤੇ ਪੈਟਰੋਲ ਡੀਜ਼ਲ ਦੀ ਕੀਮਤਾਂ ਵੀ ਵਧਾਤੀਆਂ, ਬੱਸਾਂ ਦੇ ਕਿਰਾਏ ਵੀ ਵਧਾਤੇ, ਬਿਜਲੀ ਦੀ ਸਬਸਿਡੀ ਵੀ ਖਤਮ ਕਰਤੀ। ਮਤਲਬ ਕਰਜ਼ਾ ਲੈ ਕੇ ਇਹਨਾਂ ਨੇ 1 ਲੱਖ ਕਰੋੜ, ਹਰ ਮਹੀਨੇ 1000 ਕਰੋੜ ਤੋਂ ਵੱਧ ਕਰਜ਼ਾ ਲੈਂਦੇ ਨੇ। 1 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ, ਭਾਈ ਗਿਆ ਕਿੱਥੇ? ਝੂਠੀ ਸਰਕਾਰਾਂ ਨੂੰ ਖਤਮ ਕਰਨ ਵਾਸਤੇ ਇੱਕ ਵਾਰ ਫੇਰ ਇਕੱਠੇ ਹੋਈਏ। ਸ਼ੁਰੂਆਤ ਕਰੋ, ਜਦ ਤੁਹਾਡੀ ਪੰਚਾਇਤੀ ਚੋਣਾਂ ਹੋਣਗੀਆਂ ਮਹੀਨੇ ਡੇਢ ਮਹੀਨੇ 'ਚ, ਤਕੜੇ ਹੋ ਕੇ Akali Dal ਦੀ ਪੰਚਾਇਤ ਬਣਾਓ, ਕਿਉਂਕਿ ਇਹਨਾਂ ਸਰਕਾਰਾਂ ਦੇ ਕੋਲ ਦਵਾਨੀ ਨਹੀਂ, ਇਹਨਾਂ ਦੇ ਕੋਲ ਤਾਂ ਤਨਖਾਹ ਦੇਣ ਦੇ ਪੈਸੇ ਨਹੀਂ। ਇਹਨਾਂ ਨੇ ਪਿੰਡਾਂ ਨੂੰ ਕੀ ਨਾ 3 ਸਾਲ ਦਵਾਨੀ ਦਿੱਤੀ ਤਾਂ ਨਾ ਅਗਲੇ 2 ਸਾਲ ਦੇਣਗੇ। Akali Dal ਦੀ ਪੰਚਾਇਤ ਬਣਾਓ, ਐਮਪੀ ਬਣਾਤਾ, ਮੇਰੇ ਕੋਲ ਪੈਸੇ ਹੈਗੇ, ਸਰਪੰਚ ਬਣਾ ਦੋ ਆਪਣਾ, ਫਿਰ ਭਾਵੇਂ ਤੁਹਾਡੀ ਗਲੀ ਹੋਏ, ਭਾਵੇਂ ਛੱਪੜ, ਭਾਵੇਂ ਪਾਈਪਾਂ, ਬੱਸ ਸਟੈਂਡ, ਜੋ ਤੁਸੀਂ ਮੰਗੋਗੇ, ਪੈਸਿਆਂ ਦੀ ਘਾਟ ਨਹੀਂ ਆਉਣ ਦੇਵਾਂਗੀ। ਤੁਸੀਂ ਪੰਚਾਇਤ ਬਣਾਓ, ਪੈਸੇ ਮੇਰੇ ਤੋਂ ਲਓ, ਤਾਂ ਆਪਣੀ ਤਕਲੀਫਾਂ ਆਪੇ ਦੂਰ ਕਰੋ। ਛੱਡੋ ਖਹਿੜਾ ਸਰਕਾਰ ਤੋਂ ਅਸੀਂ ਨਾਲ।
ਬੋਲੇ ਸੋ ਨਿਹਾਲ।
ਇੱਕ ਭੰਡ ਨੂੰ ਬਣਾਤਾ ਸੀ ਮੁੱਖ ਮੰਤਰੀ, ਜਿਹਨੂੰ ਕੰਮ ਤਾਂ ਕੁਛ ਆਂਦਾ ਨਹੀਂ, ਇਕੱਲੇ ਗੱਲਾਂ ਆਉਂਦੀਆਂ ਨੇ। ਹੁਣ ਚਲੋ ਗੱਲਾਂ ਤਾਂ ਮਾਰੀ ਜਾ ਰਿਹਾ ਹੈਗਾ, ਲੇਕਿਨ ਮਾੜਾ ਮੋਟਾ ਕਾਨੂੰਨ ਵਿਵਸਥਾ ਵਾਸਤੇ ਕੋਈ ਐਸਐਸਪੀਆਂ ਦੀ ਮੀਟਿੰਗ ਬੁਲਾ। Badal ਸਾਹਿਬ ਹਰ ਮਹੀਨੇ, ਹਰ ਹਫਤੇ ਐਸਐਸਪੀ ਦੀ ਮੀਟਿੰਗ ਕਰਿਆ ਕਰਦੇ ਸੀ। ਅਖਬਾਰ 'ਚ ਕੋਈ ਖਬਰ ਆ ਜਾਏ, ਨਾਲ ਦੀ ਨਾਲ 6 ਵਜੇ ਸਵੇਰੇ ਫੋਨ ਚਲੇ ਜਾਂਦਾ ਸੀ। ਅੱਜ ਤੁਸੀਂ ਦੱਸੋ ਮੁਕਤਸਰ 'ਚ ਕਿਵੇਂ ਪੈਸੇ ਲੁੱਟ ਕੇ ਕਤਲ ਦਾ ਮਾਮਲਾ ਹੋਇਆ, ਪੈਸੇ ਲੁੱਟਣ ਦਾ ਮਾਮਲਾ। ਤੁਸੀਂ ਕੋਈ ਚੈਨਲ ਟੀਵੀ ਦਾ ਚਲਾ ਲਓ, ਕੱਲੇ ਲੁੱਟਾਂ ਖੋਹਾਂ, ਕਤਲ, ਫਿਰੌਤੀਆਂ, ਬਸ ਆਹੀ ਖਬਰਾਂ ਆ ਰਹੀਆਂ ਨੇ ਤੇ ਕੋਈ ਖਬਰ ਨਹੀਂ ਦੇਖਣ ਨੂੰ ਮਿਲਦੀ ਕਿ ਮੁੱਖ ਮੰਤਰੀ ਨੇ ਪੁਲਿਸ ਨੂੰ ਪੁੱਛਿਆ ਵੀ ਤੁਹਾਡੇ ਰਾਜ 'ਚ ਹੋ ਕੀ ਰਿਹਾ ਹੈ, ਇਹ ਕਿਹਨੂੰ ਫੜਿਆ ਤੇ ਕਿਹਨੂੰ ਸਜ਼ਾ ਦਿੱਤੀ, ਇਹਨੂੰ ਠੱਲ ਪਾਉਣ ਵਾਸਤੇ ਕੀ ਹੋ ਰਿਹਾ। ਨਾ ਨਸ਼ਿਆਂ ਨੂੰ ਰੋਕਣ ਵਾਸਤੇ ਕੁਝ ਕੀਤਾ ਜਾ ਰਿਹਾ ਹੈ, ਨਾ ਕਾਨੂੰਨ ਵਿਵਸਥਾ ਨੂੰ ਕੁਝ ਕਰਨ ਵਾਸਤੇ, ਤੇ ਨਾ ਹੀ ਪ੍ਰਸ਼ਾਸਨ ਦੇ ਨਾਲ ਕੋਈ ਮੀਟਿੰਗ ਪਈ ਵੀ ਲੋਕਾਂ ਦੀ। ਅੱਜ ਲੋਕਾਂ ਵਿੱਚ ਹਾਹਾਕਾਰ ਮਚਿਆ ਹੋਇਆ ਹੈ। ਪਿੰਡਾਂ 'ਚ ਮੈਂ ਜਾਂਦੀ ਹਾਂ, ਸਾਫ਼ ਸੁਥਰਾ ਪਾਣੀ ਨਹੀਂ ਆ ਰਿਹਾ। ਲੋਕਾਂ ਦੇ ਮੀਂਹ ਦੇ ਨਾਲ ਬੁਰਾ ਹਾਲ, ਗੰਦੇ ਪਾਣੀ ਓਵਰਫਲੋ ਹੋ ਰਿਹਾ ਹੈ, ਪੀਣ ਦਾ ਪਾਣੀ ਤੱਕ ਨਹੀਂ ਹੈਗਾ। ਇਹਨਾਂ ਦੇ ਕਾਰਡ ਕੱਟੇ। ਹੁਣ ਗਰੀਬ ਨੂੰ 30 ਕਿਲੋ ਕਣਕ ਦਿੰਦੇ ਸੀ, 5 ਕਿਲੋ ਦੇ ਨਾਲ ਤੁਸੀਂ ਇਹਨਾਂ ਦਾ ਰਾਸ਼ਨ ਦੇ ਕਾਰਡ ਕੱਟਦੇ, ਰਾਸ਼ਨ ਕੱਟਤਾ, ਇਹਨਾਂ ਦਾ ਨਰੇਗਾ ਦਾ ਕੰਮ ਬੰਦ ਹੈ, ਇਹਨਾਂ ਦੇ ਸ਼ਗਨ ਦੇ ਚੈੱਕ ਬੰਦ ਹੈ, ਇਹਨਾਂ ਦੇ ਵਜ਼ੀਫੇ ਬੰਦ ਨੇ। ਕੋਈ ਤਾਂ ਇਹਨਾਂ ਨੂੰ ਸਹੂਲਤ ਮਿਲ ਨਹੀਂ ਰਹੀ। ਇੱਥੇ ਤੱਕ ਆਯੁਸ਼ਮਾਨ ਦਾ ਕਾਰਡ ਦਾ ਕੰਮ ਵੀ ਬੰਦ ਹੋ ਗਿਆ ਪੰਜਾਬ 'ਚ, ਇਹਦੀ ਨਲਾਇਕੀ, ਮੁੱਖ ਮੰਤਰੀ ਦੀ ਨਲਾਇਕੀ ਕਰਕੇ। ਫਿਰ ਪੰਜਾਬ ਦੀ ਜਨਤਾ ਕਿੱਥੇ ਜਾਏ?
ਹੁਣ ਅਕਾਲ ਤਖਤ ਸਾਹਿਬ ਦੇ ਸੁੱਚਾ ਸਿੰਘ ਨਿਗਾਹ ਤੇ ਮਨਪ੍ਰੀਤ Badal ਵੀ ਤੁਹਾਡੀ ਗੱਲ ਲੈ ਕੇ ਪੇਸ਼ ਹੋਏ ਆ, ਕੀ ਲੱਗਦਾ ਦੂਜੀ ਕਿਸ ਤਰ੍ਹਾਂ ਦੀ?
ਬਿਲਕੁਲ ਜਾਣਾ ਚਾਹੀਦਾ ਜੀ। ਅਕਾਲ ਤਖਤ ਸਾਹਿਬ ਸਿੱਖ ਪੰਥ ਦੇ ਮਹਾਨ ਸਥਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਤੇ ਜਿਹੜਾ ਉਹਨਾਂ ਦੇ ਵਿੱਚੋਂ ਉਹਨਾਂ ਵੱਲੋਂ ਆਦੇਸ਼ ਦਿੱਤੇ ਜਾਂਦੇ ਨੇ, ਸੁਖਬੀਰ ਜੀ ਵੀ ਇੱਕ ਨਿਮਾਣੇ ਸਿੱਖ ਵੱਖੋਂ ਉਹ ਉੱਥੇ ਪੇਸ਼ ਹੋਏ ਨੇ, ਤੇ ਜਿਹੜੇ ਵੀ ਉਹਨਾਂ ਤੋਂ ਸਜ਼ਾ ਦਿੱਤੀ ਜਾਊਗੀ, ਜਿਵੇਂ ਉਹਨਾਂ ਨੇ ਕਿਹਾ ਕਿ ਕੋਈ ਮੀਟਿੰਗ ਨਹੀਂ ਕਰਨੀ, ਕੋਈ ਬਿਆਨਬਾਜ਼ੀ ਨਹੀਂ ਕਰਨੀ, ਆਪਣੀ ਸਾਰੀ ਪਾਰਟੀ ਬੈਠੀ ਹੋਈ ਹੈ ਉਹਨਾਂ ਦੇ ਆਦੇਸ਼ਾਂ ਵਾਸਤੇ, ਤੇ ਜਿਹੜੇ ਨਹੀਂ ਜਾਂਦੇ ਤੇ ਆਪਣੇ ਆਪ ਨੂੰ ਸਿੱਖ ਕਹਿਲਾਉਂਦੇ ਨੇ, ਉਹਨਾਂ ਦਾ ਦੋਗਲਾ ਚਿਹਰਾ ਸਾਹਮਣੇ ਆ ਰਿਹਾ।
ਫਿਰ ਗਿੱਦੜਬਾਹਾ ਦੀ ਜਿਮਨੀ ਚੋਣ ਨੂੰ ਲੈ ਕੇ ਪਹਿਲਾਂ 2.5 ਸਾਲ ਸਰਕਾਰ ਨੇ ਕੁਝ ਨਹੀਂ ਕੀਤਾ ਗਿਆ, ਹੁਣ ਲਗਾਤਾਰ ਇਹ ਨੀਂਹ ਪੱਥਰ ਰੱਖੇ ਜਾ ਰਹੇ ਨੇ।
ਲੋਕਾਂ ਨੂੰ ਤਾਂ ਮੈਂ ਆਹੀ ਕਹਿਣਾ ਚਾਹਾਂਗੀ, ਨੀਂਹ ਪੱਥਰ ਤਾਂ ਜਿਹੜੇ ਜਲੰਧਰ 'ਚ ਰੱਖੇ ਸੀ, ਜਿਹੜੇ ਦੂਜੇ ਜਿੱਥੇ ਜਿਮਨੀ ਚੋਣਾਂ ਹੋਈਆਂ ਸੀ, ਉੱਥੇ ਕੱਖ ਨਹੀਂ ਹੋਇਆ। ਇਹ ਭਗਵੰਤ ਮਾਨ ਦੇ ਨਿਤ ਨਵੀਂ ਗੱਲਾਂ ਹੀ ਹੁੰਦੀਆਂ ਨੇ। ਹੁਣ ਕਿਸਾਨ ਧਰਨੇ 'ਚ ਬੈਠਿਆ ਤਾਂ ਕਹਿੰਦਾ ਐਗਰੀਕਲਚਰ ਪਾਲਿਸੀ ਲਾਵਾਂਗਾ। ਜਿਹੜਾ ਕਹਿੰਦਾ ਸੀ ਮਰੀ ਹੋਈ ਮੁਰਗੀ ਬੱਕਰੀ ਦਾ ਮੁਆਵਜ਼ਾ, ਉਹ ਤਾਂ ਅੱਜ ਤਾਈਂ ਮਿਲਿਆ ਨਹੀਂ। ਜਿਹੜਾ ਕਹਿੰਦਾ ਸੀ ਮੂੰਗੀ ਦੀ ਖਰੀਦ ਕਰਾਂਗੇ ਐਮਐਸਪੀ 'ਚ, ਉਹ ਤਾਂ ਕੀਤਾ ਨਹੀਂ। ਹੁਣ ਐਗਰੀਕਲਚਰ ਪਾਲਿਸੀ। ਸੋ ਇਹਦੇ ਇਕੱਲੇ ਗੱਲਾਂ ਤੋਂ ਇਲਾਵਾ ਮੈਂ ਨਹਿਰ ਕੱਢ ਦਾਂਗਾ, ਮੈਂ ਆਹ ਕਰ ਦਾਂਗਾ, ਬਈ ਕਰ ਦਾਂਗਾ, ਕੀਤਾ ਕੀ? 3 ਸਾਲ ਹੋਣ ਨੂੰ ਆਏ, ਕੀਤਾ ਕੀ ਹੈ? ਕਰਜ਼ਾ ਚੜਾਤਾ ਪੰਜਾਬ ਦੇ ਉੱਤੇ। ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਕੀ ਮਿਲਿਆ? ਕਿਹੜਾ ਹਸਪਤਾਲ ਬਣਾਇਆ, ਕਿਹੜਾ ਸਕੂਲ ਬਣਾਇਆ, ਪਿੰਡ ਨੂੰ ਕਿਹੜੀ ਗ੍ਰਾਂਟ ਆਈ, ਕਿਹੜੀ ਸਹੂਲਤ ਗਰੀਬ ਨੂੰ, ਕਿਸਾਨ ਨੂੰ ਦਿੱਤੀ, ਕੋਈ ਦੱਸ ਤਾਂ ਸਹੀ। ਸੀਏਜੀ ਦੀ ਰਿਪੋਰਟ ਇਹਨਾਂ ਨੇ ਪੇਸ਼ ਕੀਤੀ ਵਿਧਾਨ ਸਭਾ 'ਚ, ਜਿਹੜਾ ਕਹਿੰਦਾ ਕਿ ਇਹਨਾਂ ਦੀ 100 ਰੁਪਏ ਕਮਾਈ ਹੈ ਤਾਂ 150 ਰੁਪਏ ਇਹਨਾਂ ਦਾ ਖਰਚਾ ਹੈ।
ਆ ਨਾ ਤਨਖਾਹਾਂ ਦੇ ਰਹੇ, ਨਾ ਵਿਕਾਸ ਦੇ ਕੰਮਾਂ ਵਾਸਤੇ ਤਾਂ ਦਵਾਨੀ ਨਹੀਂ ਹੈਗੀ। 45,000 ਨੌਕਰੀਆਂ ਬਈ ਦੱਸੇ ਤਾਂ ਸਹੀ, 45,000 ਵਿੱਚੋਂ 45 ਬੱਚੇ ਤਾਂ ਖੜੇ ਹੋ ਕੇ ਦੱਸਣ ਵੀ ਸਾਨੂੰ ਨੌਕਰੀ ਲੱਗੀ ਹੈ। ਕੱਲੇ ਗੱਲਾਂ ਮਾਰੀ ਜਾਂਦਾ ਹੈ, ਮਾਸਟਰ ਦਾ ਮੁੰਡਾ ਗੱਲਾਂ ਮਾਰਨ ਜੋਗਾ ਹੈਗਾ, ਕੰਮ ਕਰਨ ਜੋਗਾ ਤਾਂ ਹੈ ਨਹੀਂ।